ਚਲੋ ਜੀ, ਮੈਂ ਲੈਣ ਲੱਗੀ ਆਪਣਾ ਰੈਸਟੋਰਿਕਸ। ਇਹ ਮੇਰਾ ਸਪਲੀਮੈਂਟ ਆ ਜਿਹੜਾ ਮੈਂ ਆਪਣੀ weight loss journey ਦੇ ਵਿੱਚ ਯੂਜ਼ ਕਰਦੀ ਆ। ਇਹ ਮੈਂ ਆਪਣੀ ਬਾਡੀ ਨੂੰ ਕੀ ਕਰਨਾ, ਡੀਟੌਕਸ ਕਰਨਾ ਵਾ। ਸੋ ਸਭ ਤੋਂ ਪਹਿਲਾਂ ਆਪਾਂ ਇਹਨੂੰ ਲੈਣਾ ਕਿਸ ਤਰ੍ਹਾਂ ਵਾ? ਇਹਨੂੰ ਪਾਣੀ ਦੇ ਵਿੱਚ ਮਿਕਸ ਕਰਾਂਗੇ। ਮੈਂ ਕੋਸਾ ਪਾਣੀ ਲੈ ਲਿਆ ਵਾ, ਉਹਦੇ ਵਿੱਚ ਇੱਕ ਸਕੂਪ ਪਾਵਾਂਗੇ ਤੇ ਇਹਨੂੰ ਮਿਕਸ ਕਰਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਫਾਇਦੇ ਕੀ ਆ। ਸਭ ਤੋਂ ਪਹਿਲਾਂ ਇਹਨੇ ਕੀ ਕਰਨਾ ਕਿ ਜਿਹੜੇ ਫ੍ਰੀ ਰੈਡੀਕਲਸ ਹੁੰਦੇ ਆ, ਉਹਨਾਂ ਨੂੰ ਰਿਮੂਵ ਕਰ ਤੇ ਨਾਲ ਦੀ ਨਾਲ ਜਿਹੜੇ ਅਨਵਾਂਟਡ ਸਬਸਟੈਂਸਿਸ ਹੈਗੇ ਆ, ਉਹਨਾਂ ਨੂੰ ਵੀ ਆਪਣੀ ਬਾਡੀ ਚੋਂ ਬਾਹਰ ਕੱਢਦਾ ਵਾ, ਆਪਣਾ ਪੀਐਚ ਲੈਵਲ ਨੂੰ ਬੈਲੈਂਸ ਕਰਦਾ ਵਾ, ਇਮਿਊਨ ਫੰਕਸ਼ਨਸ ਨੂੰ ਸਪੋਰਟ ਕਰਦਾ ਵਾ। ਸੋ ਇੱਕ ਬਹੁਤ ਹੀ ਵਧੀਆ ਇਹ ਡੀਟੌਕਸ ਹੈਗਾ ਵਾ। ਇਹਨੇ ਆਪਣੇ ਇਮਿਊਨ ਸਿਸਟਮ ਨੂੰ ਹੈਲਦੀ ਕਰ ਦੇਣਾ ਵਾ। ਸੋ ਜਦੋਂ ਵੀ ਆਪਾਂ ਇਹ ਵਾਲਾ ਆਪਣੇ ਨਾਲ weight loss ਦੇ ਵਿੱਚ ਲਵਾਂਗੇ, ਸੋ ਇਹਦੇ ਨਾਲ ਆਪਣੀ weight loss journey ਜਿਹੜੀ ਆ, ਉਹ ਫਾਸਟ ਹੋ ਜਾਂਦੀ ਆ। ਸੋ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਮਿਕਸ ਕਰਕੇ ਤੇ ਰੋਜ਼ ਇਹਨੂੰ ਆਪਣੀ ਡਾਈਟ ਵਿੱਚ ਸ਼ਾਮਲ ਕਰਨਾ ਹੈ। Thank you.